ਜਾਂਦਾ ਹੈ, ਉਸ ਪੁਲ ਦੇ ਉੱਪਰ ਮੌਜੂਦ ਹਾਂ। 1 ਤਰੀਕ 2025 ਦੀ ਤਸਵੀਰ ਹੈ, ਟਾਈਮ 7:09। ਤਾਂ ਟਾਈਟਲ ਤੁਸੀਂ ਪੜ੍ਹ ਚੁੱਕੇ ਹੋ, ਕਿਸਾਨਾਂ ਦਾ ਹੋ ਰਿਹਾ ਕਰੋੜਾਂ ਦਾ ਨੁਕਸਾਨ, ਦਰਿਆ ਸਤਲੁਜ ਦੀ ਤਬਾਹੀ। ਬਿਲਕੁਲ ਸੱਚੀ ਗੱਲ ਹੈ ਜੀ। ਇਹ ਦੇਖ ਸਕਦੇ ਹੋ, ਇਹ ਸਾਹਮਣੇ ਅੱਗੇ ਤੱਕ ਦੇਖ ਲਓ ਕਿਸ ਤਰ੍ਹਾਂ ਪਪੂਲਰ ਕਿਸਾਨਾਂ ਦੇ ਵਿੱਚ ਡਿੱਗੇ ਹੈ। ਇੱਥੇ ਜ਼ਮੀਨ ਦਾ ਰੇਟ 10 ਲੱਖ ਰੁਪਈਆ ਹੈ। 5-5 ਕਿੱਲੇ ਜ਼ਮੀਨ ਡਿੱਗ ਗਈ, ਪਪੂਲਰ ਡਿੱਗ ਗਏ ਤੇ ਕਰੋੜਾਂ ਦਾ ਨੁਕਸਾਨ ਕਿਸਾਨਾਂ ਦਾ ਹੋ ਰਿਹਾ ਹੈ। ਬਹੁਤ ਵੱਡੀ ਤਸਵੀਰ ਹੈ। ਦਰਿਆ ਸਤਲੁਜ ਦੇਖੋ ਕਿਸ ਤਰ੍ਹਾਂ ਉਫਾਨ ਤੇ ਹੈ ਤੇ ਕੱਲ੍ਹ ਦੇ ਨਾਲੋਂ ਅੱਜ ਸਤਲੁਜ ਦਾ ਜਲ ਪੱਧਰ ਵਧਿਆ ਹੈ। ਤਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਦੇ ਨਾਲੋਂ ਅੱਜ ਦਰਿਆ ਸਤਲੁਜ ਦਾ ਪੱਧਰ ਵਧਿਆ ਹੈ। ਭਾਖੜਾ ਦਾ ਲੈਵਲ 1673 ਤੋਂ ਜ਼ਿਆਦਾ ਹੋ ਚੁੱਕਿਆ ਹੈ। ਦਰਿਆ ਸਤਲੁਜ ਦਾ ਚਾਰੇ ਪਾਸੇ ਕਹਿਰ ਮਚਾਇਆ ਹੋਇਆ ਹੈ। ਤਸਵੀਰ ਦੇਖੋ, ਹਾਲਾਤ ਕੀ ਬਣੇ ਹੋਏ ਹੈ। ਤਾਂ ਮੈਂ ਉਹ ਟਾਈਟਲ ਤੇ ਆ ਜਾਂਦਾ ਜੋ ਪੜ੍ਹਿਆ। ਇਸ ਥਾਂ ਤੇ ਬਹੁਤ ਵੱਡੀ ਢਾਹ ਲੱਗੀ ਹੋਈ ਹੈ। ਇਹ ਦੇਖ ਸਕਦੇ ਹੋ ਅੱਗੇ ਤੱਕ ਉਹ ਅੱਗੋਂ ਦਰਿਆ ਦੇ ਵਿੱਚੋਂ ਪਾਣੀ ਬਾਹਰ ਨਿਕਲਿਆ ਹੋਇਆ, ਜਿਹਨੂੰ ਆਪਾਂ ਖੰਮਾ ਕਹਿ ਦਿੰਦੇ ਹਾਂ। ਤਾਂ ਇਹ ਤੁਸੀਂ ਦੇਖੋ ਕਿ ਇੱਥੇ ਪਪੂਲਰ ਕਿੰਨੇ ਡਿੱਗ ਚੁੱਕੇ ਹੈ। ਫਿਰ ਇੱਥੇ ਇੱਕ ਹੋਰ ਵੱਡਾ ਨੁਕਸਾਨ ਇਹ, ਜਦੋਂ ਢਾਹ ਲੱਗਦੇ ਅੱਗੇ ਤੱਕ ਉਹ ਪਪੂਲਰ ਸਾਰੇ ਇਸੇ ਦਰਿਆ ਦੀ ਭੇਟ ਚੜ੍ਹ ਜਾਣਗੇ। ਹਾਲਾਤ ਬਹੁਤ ਮਾੜੇ ਨੇ, ਚਿੰਤਾਜਨਕ ਨੇ। ਵੀਡੀਓ ਜ਼ਿਆਦਾ ਲੰਮੀ ਨਹੀਂ ਹੋਵੇਗੀ, ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਸਾਨਾਂ ਦਾ ਇੱਥੇ ਕਰੋੜਾਂ ਦਾ ਨੁਕਸਾਨ ਹੋ ਰਿਹਾ ਔਰ ਦਰਿਆ ਸਤਲੁਜ ਦੀ ਸਪੀਡ ਦੇਖੋ। ਹਾਂਜੀ, ਪਾਣੀ ਤਾਂ 45 ਹੈ, 45 ਹੈ। ਤਾਂ ਹੀ ਪਾਣੀ ਵਧੀਆ। ਪਾਣੀ 45,000 ਛੱਡਿਆ, ਰਾਹ 'ਚ ਕਿੰਨੇ ਨਦੀਆਂ ਨਾਲੇ ਆ, ਪਾਣੀ 75,000 ਤੋਂ ਲੰਘ ਜਾਂਦਾ। ਪ੍ਰਸ਼ਾਸਨ ਕਹਿੰਦਾ ਪਾਣੀ ਉਹਦੇ ਜ਼ਿਆਦਾ ਆਉਂਦਾ। ਬਾਰਿਸ਼ ਅੱਜ ਰੈੱਡ ਅਲਰਟ ਤੇ ਹੈ। ਜਲੰਧਰ ਜ਼ਿਲ੍ਹਾ ਹੋ ਗਿਆ, ਲੁਧਿਆਣਾ ਹੋ ਗਿਆ, ਸਭ ਤੋਂ ਜ਼ਿਆਦਾ ਬਾਰਿਸ਼ ਇੱਥੇ ਹੋਊਗੀ। ਤਾਂ ਅੱਜ ਰੈੱਡ ਅਲਰਟ ਤੇ ਪੰਜਾਬ, ਜਲੰਧਰ ਰੈੱਡ ਅਲਰਟ ਤੇ ਹੈ।
ਕਿੰਨੇ ਕਿਊਸਕ ਛੱਡ ਰਿਹਾ?
ਡੈਮ 'ਚ 1672.8 ਸੀ, ਅੱਜ 1673.8 ਹੈ। 1 ਫੁੱਟ ਪਾਣੀ ਵੱਧ ਰਿਹਾ।
ਡੈਮ ਵਾਲਾ ਤਾਂ ਛੱਡਿਆ ਹੀ ਹੋਣਾ, ਛੱਡੀ ਜਾਂਦੇ ਨਾਲ।
ਡੈਮ ਨਾਲ ਨਾਲ ਘਟ ਰਿਹਾ, ਪਰ ਪਾਣੀ ਫਿਰ ਵੀ ਨਹੀਂ ਘਟਦਾ। ਪੌਂਗ ਡੈਮ ਦਾ ਥੋੜ੍ਹਾ ਲੈਵਲ ਘਟਿਆ, ਪਰ ਉਹ ਜਦੋਂ ਹਰੀਕੇ ਵਰਕਰ ਤੋਂ ਪਾਣੀ ਛੱਡਿਆ ਤਾਂ 2,45,000 ਉਸ ਤੋਂ ਅੱਗੇ ਜਾ ਰਿਹਾ ਫਾਜ਼ਿਲਕਾ। ਤਾਂ ਦਰਿਆ ਸਤਲੁਜ ਦੀਆਂ ਇਹ ਤਸਵੀਰਾਂ ਨੇ ਖੌਫਨਾਕ। ਇਸ ਥਾਂ ਤੇ ਕਿਸਾਨਾਂ ਦਾ ਕਰੋੜਾਂ ਦਾ ਨੁਕਸਾਨ, ਜ਼ਮੀਨ ਬਹੁਤ ਸਾਰੀ ਡਿੱਗੀ ਹੈ ਇਸ ਥਾਂ ਤੇ। ਸਾਹਮਣੇ ਤਸਵੀਰ ਦੇਖ ਲਓ, ਇਸ ਥਾਂ ਤੇ ਜ਼ਮੀਨ ਬਹੁਤ ਜ਼ਿਆਦਾ ਡਿੱਗੀ ਹੈ ਕਿਸਾਨਾਂ ਦੀ, ਤੇ ਤਾਂ ਹੀ ਟਾਈਟਲ ਪਾਇਆ ਕਿ ਕਿਸਾਨਾਂ ਦਾ ਹੋਇਆ ਕਰੋੜਾਂ ਦਾ ਨੁਕਸਾਨ ਔਰ ਦਰਿਆ ਸਤਲੁਜ ਦਾ ਪਾਣੀ ਇੱਕ ਵਾਰ ਤੋਂ ਫੇਰ ਵਧਣਾ ਹੋਇਆ ਸ਼ੁਰੂ। ਇਹ ਵੀ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੁਬਾਰਾ ਲਾਈਵ ਹੋਏ ਹਾਂ।
ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਜ਼ਰੂਰ ਦਬਾ ਦਿਓ। ਔਰ ਜੇਕਰ ਤੁਸੀਂ ਇਹੋ ਜਾਣਕਾਰੀ ਸਾਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਉੱਥੇ ਵੀ ਚੈਨਲ ਨੂੰ ਫੋਲੋ ਕਰ ਦਿਓ। ਦਰਿਆ ਸਤਲੁਜ ਦੇ ਇੱਕ ਵਾਰ ਫਿਰ ਉਫਾਨ ਤੇ ਹੋ ਗਿਆ, ਪਾਣੀ ਵਧਣਾ ਸ਼ੁਰੂ ਹੋ ਗਿਆ। ਬਹੁਤ ਸਾਰੀਆਂ ਜ਼ਮੀਨਾਂ ਦਰਿਆ ਦੇ ਵਿੱਚ ਡਿੱਗੀਆਂ, ਕਰੋੜਾਂ ਦਾ ਨੁਕਸਾਨ ਹੋਇਆ ਕਿਸਾਨਾਂ ਦਾ। ਤਾਂ ਇੱਥੇ ਕਿਸਾਨ ਜਿੱਥੇ ਝੋਨੇ ਦੀ ਮੰਗ ਤਾਂ ਦਰਿਆ 'ਚ ਡਿੱਗ ਜਾਂਦਾ, ਨੁਕਸਾਨ ਹੋ ਜਾਂਦਾ, ਤਾਂ ਕਿਤੇ ਨਾ ਕਿਤੇ ਮੰਗ ਤਾਂ ਫਿਰ ਇਹ ਵੀ ਉੱਠੇਗੀ ਕਿ ਜ਼ਮੀਨਾਂ ਸਾਡੀਆਂ ਬਹੁਤ ਡਿੱਗੀਆਂ। ਜ਼ਮੀਨਾਂ ਦਾ ਰੇਟ 10-10 ਲੱਖ ਕਿੱਲੇ ਦਾ, ਤਾਂ ਕਈ ਕਿਸਾਨਾਂ ਦੀ ਕਿੱਲਾ ਜ਼ਮੀਨ ਸੀ ਜੋ ਸਬਜ਼ੀ ਵਗੈਰਾ ਲਾਉਂਦੇ ਸੀ, ਤਾਂ ਫਿਰ ਉਹਨਾਂ ਦੇ ਹਾਲਾਤ ਤਾਂ ਦਿਹਾੜੀਆਂ ਕਰਨ ਵਾਲੇ ਹੋ ਗਏ ਹਾਲਾਤ। ਸ਼ੇਅਰ ਜ਼ਰੂਰ ਕਰ ਦਿਓ। ਆਹ ਦੇਖ ਲਓ ਤਸਵੀਰ ਦਰਿਆ ਦੀ, ਆਹ ਦਿਖਾਉਣਾ। ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋ ਚੁੱਕਿਆ। mehatpur ਤੋਂ ਜੋ jagraon ਰੋਡ ਜਾਂਦਾ ਸੀ ਉਸ ਦੇ ਉੱਪਰ ਮੌਜੂਦ ਹਾਂ। ਭਾਖੜਾ ਦਾ ਲੈਵਲ ਵੱਧ ਰਿਹਾ, ਪੌਗੜ ਦਾ ਡੈਮ ਦਾ ਲੈਵਲ ਘਟਿਆ, ਪਰ ਹਰੀਕੇ ਹੈੱਡ ਵਰਕਸ ਤੋਂ ਫਿਰੋਜ਼ਪੁਰ ਫਾਜ਼ਿਲਕਾ ਪਾਸੇ 2,45,000 ਕਿਊਸਕ ਪਾਣੀ ਜਾ ਰਿਹਾ ਹੈ। ਤਾਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਪੂਰੀ ਰਾਤ ਬਾਰਿਸ਼ ਹੋਈ ਹੈ। ਅੱਜ ਵੀ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ ਕਿ ਬਾਰਿਸ਼ ਅੱਜ ਵੀ ਹੋਵੇਗੀ। ਜਲੰਧਰ ਰੈੱਡ ਅਲਰਟ ਤੇ ਹੈ, ਪੰਜਾਬ ਦੇ ਜਲੰਧਰ ਅਤੇ ਪਠਾਨਕੋਟ ਰੈੱਡ ਅਲਰਟ ਤੇ ਹੈ, ਜਿੱਥੇ ਕਿ ਬਾਰਿਸ਼ ਬਹੁਤ ਜ਼ਿਆਦਾ ਹੋਵੇਗੀ। ਜਦੋਂ ਇਹਨਾਂ ਥਾਵਾਂ ਤੇ ਬਾਰਿਸ਼ ਆਉਂਦੀ ਹੈ ਤਾਂ ਦਰਿਆਵਾਂ, ਨਦੀਆਂ, ਨਾਲਿਆਂ ਦੇ ਪਾਣੀ ਵੱਧ ਜਾਂਦੇ ਹੈ। ਹਿਮਾਚਲ 'ਚ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਸ ਵੀ ਕਾਰਨ ਹੈ ਔਰ ਇਸ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ। ਜਿੱਦਾਂ ਕਿ ਤੁਹਾਨੂੰ ਇਹ ਟਾਈਟਲ ਹੈ, ਕਰੋੜਾਂ ਦਾ ਨੁਕਸਾਨ ਤਾਂ ਇੱਥੇ ਹੋਇਆ, ਇਹ ਦੇਖ ਸਕਦੇ ਹੋ। ਜ਼ਮੀਨਾਂ ਵਿੱਚ ਡਿੱਗ ਚੁੱਕੀਆਂ, ਹਾਲਾਤ ਬੜੇ ਮਾੜੇ ਹੈ। ਤੁਹਾਡੇ ਕਿੰਨੀ ਜ਼ਮੀਨ ਡਿੱਗੀ? ਕਿੰਨੀ ਜ਼ਮੀਨ? ਮਾੜਾ ਦੱਸੋਗੇ ਅੱਗੇ? ਦੱਸੋਗੇ ਬੋਲ ਕੇ। ਤਾਂ ਇੱਧਰ ਕਿਸਾਨ ਦਰਦ ਭਰੇ ਮਨ ਦੇ ਨਾਲ ਇੱਥੇ ਆਏ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਿਆਂ ਜ਼ਮੀਨ ਦਾ ਨੁਕਸਾਨ ਹੋਇਆ ਜੀ?
ਆਪਣਾ ਇੱਕ ਕਿੱਲਾ ਪੂਰਾ ਚਲਾ ਗਿਆ ਦਰਿਆ ਵਿੱਚ।
ਇੱਥੇ ਜ਼ਮੀਨ ਦੇ ਜੇਕਰ ਰੇਟ ਦੀ ਗੱਲ ਕਰੀਏ ਤਾਂ ਕਿੰਨਾ ਕੁ ਹੈ?
ਹੈਗਾ 3 ਲੱਖ।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਫਿਰ ਪਪੂਲਰ ਵਗੈਰਾ ਜੋ ਉਹ ਕਿੰਨੇ ਕੁ ਡਿੱਗੇ?
ਜੀ, ਇੱਕ ਕਿੱਲਾ ਪੂਰਾ ਚਲਾ ਗਿਆ, ਪੂਰਾ ਸਾਰੇ ਚਲੇ ਗਏ।
ਸਾਰੇ ਡਿੱਗੇ। ਤੇ ਜਿੱਥੇ ਕਿ ਮੰਗ ਉੱਠਦੀ ਸੀ ਪਹਿਲਾਂ ਝੋਨਿਆਂ ਦਾ ਨੁਕਸਾਨ ਹੁੰਦਾ ਸੀ, ਪਰ ਕਿਤੇ ਨਾ ਕਿਤੇ ਕਿਹੜੇ ਜ਼ਮੀਨਾਂ ਵਿੱਚ ਡਿੱਗੀਆਂ।
ਝੋਨਾ ਬਹੁਤ ਜਾ ਰਿਹਾ ਜੀ ਵਿੱਚ।
ਪ੍ਰਸ਼ਾਸਨ ਨੂੰ ਕੀ ਚਾਹੀਦਾ ਫਿਰ? ਕੋਈ ਮੁਆਵਜ਼ੇ ਵਗੈਰਾ ਦੀ ਮੰਗ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ, ਮੰਗ ਪੂਰੀ ਹੈ। ਸਾਡਾ ਪੈਲੀ ਚੱਲੀ ਹੈ 30 ਲੱਖ ਦੀ ਮੰਗ ਹੋਣੀ ਚਾਹੀਦੀ ਸਾਡੀ।
ਤਾਂ ਇਸ ਤੋਂ ਅੱਗੇ ਹੋਰ ਵੀਰ ਵੀ ਨਾਲ ਮੌਜੂਦ ਨੇ ਜਿਨ੍ਹਾਂ ਦਾ ਦੂਜੇ ਪਾਸੇ ਝੋਨਾ ਪਪੂਲਰ ਡਿੱਗੇ ਨੇ। ਵੀਰ ਜੀ, ਕਿੰਨੀ ਕੁ ਨੁਕਸਾਨ ਹੋ ਰਿਹਾ ਤੁਹਾਡਾ
ਆਪਣਾ ਵੀ ਕਿੱਲਾ ਤਾਂ ਦੋਨਾਂ ਕਿੱਲੇ ਨੂੰ ਡਿੱਗ ਪਿਆ ਜੀ।
ਤੇ ਹੁਣ ਹਾਲਾਤ ਕਿਸ ਤਰ੍ਹਾਂ ਦੇ ਆ?
ਹਾਲਾਤ ਬਹੁਤ ਮਾੜੇ ਆ ਜੀ, ਪਿੱਛੋਂ ਪਾਣੀ ਹੋਰ ਜ਼ਿਆਦਾ ਛੱਡੀ ਜਾਂਦੇ ਇਸ ਸਾਲ ਤਾਂ ਸਾਡਾ ਝੋਨੇ ਨੂੰ ਵੀ 10 ਲੱਖ
ਤੇ ਹੁਣ ਤੱਕ ਕਿੰਨੀ ਕੁ ਜ਼ਮੀਨ ਡਿੱਗੀ ਹੈ?
ਇਹਨਾਂ ਲਾ ਕੇ ਡਿੱਗ ਪਿਆ ਜ਼ਮੀਨ ਨਾਲ ਪੂਰੀ।
ਤੇ ਹੁਣ ਢਾਹ ਕਿਸ ਤਰ੍ਹਾਂ ਲੱਗ ਰਹੀ ਹੈ ਕਿ ਹਟ ਗਈ ਹੈ?
ਡਾਂਗ ਕਾਫੀ ਲੱਗੀ ਹੋਈ, ਝੋਨਾ ਡਿੱਗੀ ਜਾਂਦਾ।
ਝੋਨਾ ਡਿੱਗੀ ਜਾਂਦਾ ਵਾ। ਤਾਂ ਇਹ ਉਹ ਕਿਸਾਨ ਨੇ ਦਰਦ ਭਰੇ ਮਨ ਦੇ ਨਾਲ ਜੋ ਇਹ ਦੇਖਣ ਆਏ ਨੇ ਕਿ ਸਾਡੇ ਜ਼ਮੀਨਾਂ ਦਾ ਹਾਲਾਤ ਕੀ ਹੈ, ਪਰ ਜਦੋਂ ਇੱਥੇ ਪਹੁੰਚਦਾ ਤਾਂ ਜ਼ਮੀਨ ਨਹੀਂ ਉੱਥੇ ਹੁੰਦੀ, ਪਾਣੀ ਪਾਣੀ ਚੱਲਦਾ। ਤਾਂ ਹਾਲਾਤ ਬਹੁਤ ਮਾੜੇ, ਚਿੰਤਾਜਨਕ ਨੇ। 30 ਲੱਖ ਰੁਪਇਆ ਰੇਟ ਦੱਸਿਆ, ਤਾਂ 30 ਲੱਖ ਰੁਪਏ ਕਿੱਲੇ ਦਾ ਰੇਟ ਪਪੂਲਰ ਵਿੱਚ ਡਿੱਗ ਜਾਣ ਤਾਂ ਜ਼ਿਮੀਂਦਾਰ ਕੀ ਕਰੂਗਾ? ਹਾਲਾਤ ਬਹੁਤ ਜ਼ਿਆਦਾ ਮਾੜੇ, ਤਰਸਯੋਗ ਨੇ। ਵੀਡੀਓ ਛੋਟੀ ਕਰਨੀ ਸੀ, ਪਰ ਉਹ ਜਦੋਂ ਦੇਖਿਆ ਤਾਂ ਵੀਡੀਓ ਕਰਨੀ ਲਾਜ਼ਮੀ ਹੋ ਗਈ, ਵੱਡੀ ਹੋ ਗਈ, ਤਾਂ 10 ਮਿੰਟ ਤੱਕ ਕਰਦੇ ਹਾਂ। ਇਹ ਢਾਹ ਅੱਗੇ ਨਾ ਤੁਸੀਂ ਦੇਖ ਸਕਦੇ, ਅੱਗੇ ਤੱਕ ਹੈ ਇਹਨਾਂ ਦੇ ਉਹ ਜੋ ਸਾਹਮਣੇ ਜ਼ਮੀਨ ਇਸ ਤੋਂ ਕਾਫੀ ਜ਼ਿਆਦਾ ਹਟਵੀਂ ਹੈ। ਅੱਗੇ ਪਾਣੀ ਵਧਿਆ, ਕਾਫੀ ਜ਼ਿਆਦਾ ਹਟਵੀਂ ਹੈ, ਉੱਥੇ ਰੇਟ ਜ਼ਿਆਦਾ, ਮਾਲਕੀ ਰਜਿਸਟਰੀ ਵਾਲੀ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਹੈ। ਹਾਲਾਤ ਬਹੁਤ ਜ਼ਿਆਦਾ ਮਾੜੇ, ਚਿੰਤਾਜਨਕ ਹਾਲਾਤ ਨੇ।
ਉਹ ਲੰਘ ਗਿਆ, ਉੱਪਰੋਂ ਲੰਘ ਗਿਆ।
ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਣਾ ਸ਼ੁਰੂ ਹੋਇਆ, ਚਾਰੇ ਪਾਸੇ ਉਫਾਨ ਤੇ ਹੈ ਔਰ ਅੱਜ ਪੰਜਾਬ ਭਰ ਦੇ ਵਿੱਚ ਬਾਰਿਸ਼ ਹੋਵੇਗੀ, ਜਿਹਦਾ ਕਿ ਰੈੱਡ ਅਲਰਟ ਤੇ 2 ਜ਼ਿਲ੍ਹੇ ਹੈ, ਜਿਸ ਦੇ ਵਿੱਚ ਜਲੰਧਰ ਔਰ ਪਠਾਨਕੋਟ, ਬਾਕੀਆਂ 'ਚ ਔਰੰਜ ਅਲਰਟ ਜਾਰੀ ਕੀਤਾ ਹੋਇਆ। ਔਰ ਸਵੇਰੇ ਤੜਕਸਾਰ ਤੋਂ ਬਾਰਿਸ਼ ਹੋਈ, ਝੋਨੇ ਕਿਹੜੇ ਦਰਿਆਵਾਂ ਤੋਂ ਬਾਹਰ ਸੀ, 2-2 ਫੁੱਟ ਦਾ ਪਾਣੀ ਉਹਨਾਂ ਦੇ ਵਿੱਚ ਵੀ ਹੋ ਗਿਆ। ਅੱਗੇ ਲੋਹੀਆਂ ਏਰੀਆ ਦਾ ਜੋ ਹਾਲਾਤ ਨੇ, ਉੱਥੇ ਹਾਲਾਤ ਚਿੰਤਾਜਨਕ ਨੇ। ਬੰਨਾਂ ਦੇ ਨਾਲ 4-4 ਫੁੱਟ ਪਾਣੀ ਹੈ, ਝੋਨੇ ਬਰਬਾਦ ਹੋ ਰਿਹਾ ਹੈ। ਲਗਾਤਾਰ ਕਈ ਥਾਵਾਂ ਤੇ ਨੋਚਾਂ ਨੂੰ ਵੀ ਢਾਹ ਲੱਗੀ ਹੋਈ ਹੈ। ਜੋ ਤੁਸੀਂ ਪਹਿਲਾਂ ਅਪਡੇਟ ਦੇਖੀ ਹੈ, ਕਿਸਾਨਾਂ ਦੇ ਚਿਹਰੇ ਮੁਰਝਾਏ ਹੋਏ। ਇੱਥੇ ਆ ਕੇ ਜਦੋਂ ਜ਼ਮੀਨ ਦੇਖਣ ਆਉਂਦੇ ਆ ਤਾਂ ਉੱਥੇ ਜ਼ਮੀਨ ਨਹੀਂ, ਪਾਣੀ ਚੱਲ ਰਿਹਾ ਹੁੰਦਾ ਹੈ। ਤੇ ਹਾਲਾਤ ਚਿੰਤਾਜਨਕ ਨੇ ਬਹੁਤ ਜ਼ਿਆਦਾ। ਇਹ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ।
ਪਹਿਲੇ ਡੇਢ ਕੇ ਦੂਰ ਰੱਖ।
ਨਹੀਂ ਨਹੀਂ, ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਅਪਡੇਟ ਸੀਐਮ ਮਾਨ ਤੱਕ ਪਹੁੰਚ ਸਕੇ ਤਾਂ ਕੁਛ ਕਿਸੇ ਨੂੰ ਮੁਆਵਜ਼ਾ ਮਿਲ ਜੇ। ਫਿਰੋਜ਼ਪੁਰ ਫਾਜ਼ਿਲਕਾ ਦੇ ਹਾਲਾਤ ਜੋ ਨੇ, ਹੁਣ ਇੱਥੇ ਵੀ ਉਹ ਹਾਲਾਤ ਬਣੇ ਹੋਏ ਨੇ, ਇਹ ਦੇਖ ਸਕਦੇ ਹੋ।
ਲੈ ਗਿਆ ਜਰਨੈਲ ਜੀ।
ਹਾਂ, ਲੈ ਲਓ, ਲੈ ਗਿਆ ਉਹ, ਵੱਢ ਕੇ ਲੈ ਗਿਆ ਪੰਜ ਚਾਰ ਬੰਦੇ ਤਾਂ ਖੜੇ ਕੋਈ ਨਹੀਂ, ਥੋੜੇ ਹੀ ਰਹਿ ਗਏ। ਹਾਂ, ਇੱਥੇ ਜਾਉਂਦੇ ਵੀ ਉਹ ਦੇਵ ਦਾ ਝੋਨਾ ਗਿਆ ਸਾਰਾ, ਪੱਖੇ ਵੀ ਕੋਲੇ ਸਾਰੇ
ਭੂਆ ਨਾਲ ਨਾ ਤਾਂ ਪੁਲ ਤੇ
ਅਪਡੇਟ ਜਰਮਨ ਸੰਧੂ ਵੀਰ ਜੀ, ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ ਹੈ।
ਸਾਰੇ
ਇਹ ਤਸਵੀਰਾਂ ਜੋ ਤੁਸੀਂ ਟਾਈਟਲ ਪੜ੍ਹਿਆ ਨਾ, ਕਰੋੜਾਂ ਦਾ ਨੁਕਸਾਨ, 30 ਲੱਖ ਤੱਕ ਇੱਥੇ ਰੇਟ ਹੈ। ਅੱਗੇ ਜਿਹੜੇ ਥੋੜ੍ਹੇ ਦੂਰ ਹੈ ਦਰਿਆ ਤੋਂ ਜ਼ਮੀਨਾਂ, ਤੇ ਉਹ ਵੀ ਦਰਿਆ ਦੇ ਵਿੱਚ ਡੁੱਬ ਚੁੱਕੀ ਹੈ, ਰਜਿਸਟਰੀ ਵਾਲੀਆਂ ਜ਼ਮੀਨਾਂ। ਤੇ ਕਹਿੰਨਾਂ ਦੀ ਫਿਰ 3-3 ਕਿੱਲੇ ਡਿੱਗੀ ਹੈ ਤਾਂ ਫਿਰ ਕਰੋੜ ਹੋ ਗਿਆ।
ਆ ਜਰਾ ਬਾਹਰ ਜਰਾ ਉਹ
ਅੱਗੇ ਜਾ ਕੇ ਤਾਂ ਫਿਰ ਦੇਖੋਗੇ ਤਾਂ ਕਾਫੀ ਜ਼ਿਆਦਾ ਵੱਡਾ ਨੁਕਸਾਨ ਹੈ।
ਸਾਰੇ ਲੈ ਗਿਆ ਕਿ
ਇਹ ਹਾਲਾਤ ਨੇ ਤਰਸਯੋਗ ਕਿਸਾਨਾਂ ਦੇ।
ਨਹੀਂ, ਹਜੇ ਹੁਣ ਆਏ।
ਨਹੀਂ, ਹਾਂਜੀ, ਮੀਂਹ ਦੀ ਵੀਰ ਜੀ ਅਪਡੇਟ ਹੈ ਕਿ ਬਾਰਿਸ਼ ਆਉਣ ਵਾਲੀ ਹੈ। ਇਹ ਦੇਖ ਸਕਦੇ ਹੋ ਬੱਦਲਾਂ ਦੇ ਹਾਲਾਤ ਇਸ ਤਰ੍ਹਾਂ ਨੇ। ਬਾਰਿਸ਼ ਅੱਜ ਰੈੱਡ ਅਲਰਟ ਤੇ ਹੈ, ਜਲੰਧਰ ਬਾਰਿਸ਼ ਪਏਗੀ, ਪੂਰੀ ਦੇਰ ਰਾਤ ਤੱਕ ਬਾਰਿਸ਼ ਹੁੰਦੀ ਰਹੀ ਹੈ। ਤਾਂ ਇਹ ਵੱਡੀ ਅਪਡੇਟ ਇਸ ਟਾਈਮ ਤੁਹਾਡੇ ਸਾਂਝੀ ਕਰ ਰਿਹਾ। ਦੂਜੀ ਅਪਡੇਟ ਲੈ ਕੇ ਮੈਂ ਹਾਜ਼ਰ ਹੋਵਾਂਗਾ ਤਕਰੀਬਨ 11 ਵਜੇ। ਤਾਂ ਉਦੋਂ ਕੀ ਅਪਡੇਟ ਰਹੇਗੀ, ਪਾਣੀ ਕਿੰਨਾ ਵਧਿਆ ਘਟਿਆ, ਸਾਰੀ ਫੇਰ ਦੱਸਾਂਗੇ। ਸਾਰਾ ਦਿਨ ਕਿਸਾਨਾਂ ਨਾਲ ਵੀ ਗੱਲ ਕਰਾਂਗੇ, ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਔਰ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਲਿਓ। ਅਸੀਂ ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਜੇਕਰ ਤੁਸੀਂ ਫੇਸਬੁੱਕ ਤੇ ਸਾਨੂੰ ਦੇਖ ਰਹੇ ਹੋ ਤਾਂ ਉੱਥੇ ਵੀ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਹਰ ਇੱਕ ਅਪਡੇਟ ਦਰਿਆ ਦੀ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਨਦੀਆਂ ਨਾਲਿਆਂ ਤੋਂ ਦੂਰ ਰਹੋ, ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣਾ ਕਰੋ, ਤਾਂ ਜੋ ਕੋਈ ਜਿੱਦਾਂ ਪੱਪਲਰ ਵਗੈਰਾ ਨੁਕਸਾਨ ਜ਼ਮੀਨਾਂ ਦੇ ਉੱਤੇ ਹੋ ਗਿਆ ਤੇ ਸਾਡਾ ਕੋਈ ਜਾਨ ਦਾ ਨੁਕਸਾਨ ਨਾ ਹੋਵੇ। ਤਾਂ ਇਸ ਟਾਈਮ ਵੱਡੀ ਅਪਡੇਟ ਤੁਹਾਡੇ ਸਾਂਝੀ ਕੀਤੀ ਹੈ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।